ਆਹ ਦੇਖੋ ਭਾਜੀ, ਸਾਡੇ ਘਰ ਆ ਕੇ ਬਹੁਤ ਹਮਲਾ ਹੋ ਰਿਹਾ ਬਾਬਾ ਰੰਧਾਵਾ ਸਾਹਿਬ, ਇਹ ਮੁੰਡਾ ਸ਼ੇਸ਼ ਔਰ ਕੰਨੂ ਹੋਰੀ। ਆਹ ਦੇਖੋ ਜੀ ਮਹਾਰਾਜ, ਆਹ ਦੇਖੋ ਸਾਡੇ ਬੱਚੇ, ਆਹ ਦੇਖੋ ਸਾਡੀ ਜਨਾਨੀ। ਇੱਥੇ ਪੈ, ਇੱਥੇ ਪਵੋ, ਇੱਥੇ ਪਵੋ, ਇੱਥੇ ਪਵੋ। ਓਏ, ਆਹ ਦੇਖੋ ਮਹਾਰਾਜ, ਆਹ ਦੇਖੋ, ਆਹ ਬੰਦੇ ਸਾਡੇ ਘਰ ਆ ਕੇ ਹਮਲਾ ਕਰ ਰਹੇ ਨੇ ਬੰਦੇ। ਆਹ ਦੇਖੋ ਮਹਾਰਾਜ, ਆਹ ਇਧਰੋਂ ਆਹ ਦੇਖੋ ਮੁੰਡੇ, ਆਹ ਡੈਡੀ ਹੈਗਾ ਜੀ ਨਾਲ, ਉਹ ਕੀ ਆ ਕੇ ਕਮਲਾ ਹਮਲਾ ਕੀਤਾ। ਇਹ ਮੇਰੀ ਮਾਂ ਦੀ ਹੱਥ ਦੇਖੋ, ਆਹ ਦੇਖੇ ਕਰਦੇ ਹੋ, ਦੇਖੋ ਨਾ ਕਿੰਨਾ ਮਾਰਿਆ। ਦੇਖੋ ਸਰ, ਇਹ ਇਹ ਬਾਰ ਬਾਰ ਹਮਲਾ ਕਰ ਕਰਦੇ ਆ ਗਏ। ਤੁਹਾਨੂੰ ਅੱਜ ਤੰਗ ਪਾਉ ਕੇ ਅਸੀਂ ਬਹੁਤ ਕੱਪੇ ਹੋਏ ਇਹਦੇ ਕੋਲੋਂ। ਆਹ ਦੇਖੋ, ਇਹਨਾਂ ਦੇ ਘਰ ਆ ਕੇ, ਸਾਡਾ ਘਰ ਆ, ਇਹ ਘਰ ਆ ਸਾਡਾ, ਦੇਖ ਲਓ। ਇਹ ਦੇਖੋ ਕੀ ਹਾਲਤ ਕੀਤੀ ਆ, ਮੋਟਰਸਾਈਕਲ ਦੀ ਹਾਲਤ ਦੇਖ ਲਓ। ਆਹ ਦੇਖੋ, ਇਹ ਬਾਬਾ ਰੰਧਾਵਾ ਸਾਹਿਬ ਜਿਹੜੇ ਨਾਲ ਹੋ ਕੇ ਹਮਲਾ ਕਰਦੇ ਆ ਸਾਡੇ। ਓਏ।
ਭਾਜੀ, ਮੈਂ ਆ ਰਿਹਾ ਸੀ ਕੰਮ ਤੋਂ, ਕੰਮ ਤੋਂ ਗਿਆ ਸੀ ਤੇ ਇੱਦਾਂ ਮੇਰੇ ਅਫਸਰ ਲਾਗੇ ਗਲੀ ਆ, ਮੈਂ ਮੋੜ ਕੱਟਿਆ ਤੇ ਅੱਗੇ ਆਣ ਕੇ ਇਹਨਾਂ ਨੇ ਮੇਰੇ ਲਾਗੇ ਮੋਟਰਸਾਈਕਲ ਲਾ ਤਾ ਆਪਣੇ ਮੇਰੀ ਦੁਕਾਨ ਦੇ ਬਾਹਰ ਇੱਥੇ ਲਾ ਤਾ। ਤੇ ਮੈਨੂੰ ਕਹਿੰਦਾ, ਆ ਬਈ ਕੀ ਗੱਲ ਆ? ਮੈਂ ਦੱਸ। ਕਹਿੰਦਾ, ਕੀ ਹੈ ਤੈਨੂੰ ਕੀ ਆ? ਇਹਨਾਂ ਨੇ ਮੈਨੂੰ ਦੋਨਾਂ ਨੇ ਨਾ ਫੜ ਕੇ ਥੱਲੇ ਉਤਰ ਕੇ ਮੇਰੇ ਨਾਲ ਘੋਲ ਕਰਨਾ ਚਾਲੂ ਕਰਤਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਨਹੀਂ, ਮਾਤਾ ਮੇਰੀ ਘਰ ਸੀ, ਇਹਨੂੰ ਪਤਾ ਲੱਗਾ ਮਾਤਾ ਮੇਰੀ ਤੇ ਘਰ ਦੀ। ਜਿੱਦਾਂ ਇਹ ਬਾਹਰ ਇਹਨਾਂ ਛਡਾਇਆ ਛਡੂਇਆ, ਉਹ ਦੋ ਜਣੇ ਸੀ, ਮੈਂ ਇਕੱਲਾ ਸੀ, ਤੇ ਮਾਤਾ ਨੇ ਛਡਾਇਆ, ਮਾਤਾ ਦੇ ਹੱਥੇ ਪੈ ਗਿਆ। ਉਹਨੇ ਚਿਰ ਨੂੰ ਇਹਦਾ ਬਾਬਾ ਉਹ ਆ ਕੇ ਨਾ ਉਹਨੇ ਫੇਰ ਹਮਲਾ ਕਰਾਇਆ ਮੇਰੇ ਤੇ। ਮੈਂ ਹੁਣ ਜਾਂ ਤੇ ਇਹ ਨਹੀਂ ਜਾਂ ਹੀ ਵੀ ਨਹੀਂ, ਤੇ ਅਸੀਂ ਨਾ ਇਸ ਗੱਲੋਂ ਡਰਨੇ ਹਾਂ ਕਿ ਆਪਣੇ ਦੋ ਨਿੱਕੇ ਨਿਆਣੇ ਆ, ਇਹਨਾਂ ਨੂੰ ਰੋਟੀ ਵੀ ਕਮਾਉਣੀ ਹੈ ਕਿ ਜਾਂ ਮੈਂ ਕੁੱਤਿਆਂ ਵਾਂਗੂ ਨਸ਼ੇ ਕਰਨੇ ਜਾਂ ਬਾਹਰ ਫਿਰਨਾ, ਇਹ ਕਿੰਨ ਪਾਲਣੇ ਆ? ਇਹ ਤੇ ਮੇਰੇ ਤੇ ਨਾਲ ਆਂਦਾ ਝੂਠਾ। ਤੇ ਇਹਨਾਂ ਨੂੰ ਅੱਜ ਨਹੀਂ, ਇਹ ਕੋਈ ਚਾਰ ਪੰਜ ਵਾਰੀ ਪਹਿਲਾਂ ਵੀ ਇਹਨਾਂ ਨੇ ਮੇਰੇ ਤੇ ਹਮਲੇ ਕੀਤੇ, ਮੇਰੇ ਅੱਗੇ ਵੀ ਸੱਟਾਂ ਲਾਈਆਂ ਇਹਨਾਂ ਨੇ।
ਕੌਣ ਬੰਦੇ ਹੈ ਕੌਣ?
ਇੱਕ ਰੰਧਾਵਾ, ਇੱਕ ਅਨੂ ਤੇ ਇੱਕ ਕੰਨੂ। ਇਹ ਤਿੰਨੇ ਬੰਦੇ ਮੇਰੇ ਨਾਲ ਜਿੱਥੇ ਦੇਖੋ ਉੱਥੇ ਮੇਰੇ ਕੋਲ ਕਰਾਉਂਦੇ ਨੇ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨੇ?
ਤੇ ਮੇਰੇ ਸਿਰ ਤੇ ਮਾਰੀ ਇਹਨਾਂ ਨੇ ਤੇ ਮੇਰੇ ਲੱਗੇ ਸੀ ਸੱਤ ਟਾਂਕੇ ਨਾ। ਉਹ ਇਹ ਦੱਸੋ ਮੈਂ ਕੀ ਕਰਨਾ ਹੁਣ, ਮੈਂ ਨਿਆਣਾ ਰੋਟੀ ਕਿਹਨੂੰ ਖਵਾਉਣੀ ਮੈਨੂੰ?
ਤੁਸੀਂ ਰਿਪੋਰਟ ਕਰਾਈ ਥਾਣੇ?
ਥਾਣੇ ਕਰਾਈ ਆ, ਕੋਈ ਸੁਣਾਈ ਨਾ ਅਜੇ ਤੱਕ ਫੋਨ ਆਇਆ ਉਹਦਾ। ਪਹਿਲਾਂ ਵੀ ਇਹਨਾਂ ਨੇ ਮੇਰਾ ਖੂਨੋ ਖੂਨੀ ਸਿਰ ਤੇ, ਤਾਂ ਅਜੇ ਤੱਕ ਕੁਛ ਨਹੀਂ ਬਣਿਆ ਮੇਰਾ।
ਗੱਲਬਾਤ, ਮੁੰਡਾ ਕੰਮ ਤੋਂ ਆਇਆ, ਇੱਥੇ ਮੋਟਰਸਾਈਕਲ ਲਾਇਆ ਅੱਗੇ ਨੇ, ਅੰਦਰੋਂ ਖਿੱਚ ਕੇ ਇਹਨਾਂ ਨੇ ਇੱਥੇ ਮੋਟਰਸਾਈਕਲ ਤੋੜਿਆ। ਹਥਿਆਰ ਉਹਨਾਂ ਕੋਲ ਤਿੱਖੇ ਹਥਿਆਰ ਸੀ ਫੜੇ ਦੇ। ਮੈਂ ਬੜੀ ਮੁਸ਼ਕਲ ਨਾਲ ਇਹਨਾਂ ਨੂੰ ਧੱਕਾ ਤੁੱਕਾ ਦਿੱਤਾ, ਇਹਨਾਂ ਮੈਨੂੰ ਮੈਨੂੰ ਵੀ ਮਾਰਿਆ। ਮੇਰੀ ਨੂੰਹ ਦਾ ਗਲਮਾ ਫੜਿਆ, ਖਿੱਚਿਆ, ਉਹਨੂੰ ਚੰਗਾ ਥੱਲੇ ਲੰਮੇ ਪਾਇਆ ਇਹਨਾਂ ਨੇ। ਅਈ ਮੈਂ ਫਿਰ ਛਡਾਇਆ ਬੜੀ ਮੁਸ਼ਕਲ। ਇੰਨੀ ਦੇਰ ਫਿਰ ਸਾ- ਮੈਂ- ਇਹ ਗੱਲ ਹੈ ਵੀ ਮੈਨੂੰ ਥਾਣੇ ਬੜੀ ਵਾਰੀ ਇਹਨਾਂ ਨੇ ਸੱਤ ਚਾਂਸ ਕੀਤੇ ਨੇ ਸਾਡੇ ਨਾਲ।
ਹਾਂਜੀ।
ਸੱਤ ਸਾਡੇ ਨਾਲ ਇਹਨਾਂ ਨੇ ਚਾਂਸ ਕੀਤੇ ਨੇ। ਅੱਜ ਸਾਡਾ ਕੋਈ ਵੀ ਹੱਲ ਨਹੀਂ। ਇਹ ਪੁਲਿਸ ਸਾਡਾ ਹੱਲ ਕੋਈ ਨਹੀਂ ਕਰਦੀ। ਬੜੀ ਵਾਰੀ ਅਸੀਂ ਜਾਂਦੇ ਆ, ਸਾਨੂੰ ਆਦਨ ਸਬੂਤ ਦੱਸੋ ਕੀ ਹੈ, ਕਿਹੜਾ ਸਬੂਤ ਦਈਏ? ਚੁੱਪ ਗੁੰਮ ਆ ਕੇ ਪੈ ਜਾਂਦੇ ਨੇ ਅੰਦਰ ਸਾਨੂੰ। ਮੇਰੇ ਛੋਟੇ ਛੋਟੇ ਬੱਚੇ ਨੇ, ਇੱਟ ਵੱਟਾ ਚਲਾਉਂਦੇ ਨੇ ਤਾਂ ਹਥਿਆਰ ਚਲਾਉਂਦੇ ਨੇ। ਅਸੀਂ ਮਸਾਂ ਕੋਠਾ ਬੰਦ ਕਰਕੇ ਉੱਪਰ ਚੜ ਜਾਂਦੇ ਆ, ਧੱਕਾ ਮਾਰਦੇ ਗੇਟ ਤੋੜ ਦਿੰਦੇ। ਅਸੀਂ ਕਿੱਧਰ ਨੂੰ ਜਾਈਏ ਦੱਸੋ? ਸਾਡਾ ਕੌਣ ਹੈ?
ਜੀ ਬਿਲਕੁਲ, ਅਸੀਂ ਸਾਨੂੰ ਇੱਕ ਕੰਪਲੇਂਟ ਮਿਲੀ ਹੈ ਕਿ ਦੋ ਧਿਰਾਂ ਦੀ ਆਪਸੀ ਲੜਾਈ ਹੋਈ ਹੈ, ਜਿਸ ਵਿੱਚ ਅਸੀਂ ਜਿਹੜਾ ਫੈਕਟਸ ਹੈਗੇ ਉਹ ਵੈਰੀਫਾਈ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਉਣਗੇ, ਉਸ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।